ਪਿਆਰੇ ਦਰਸ਼ਕੋ, ਆਓ ਆਪਾਂ ਸੁਣਦੇ ਹਾਂ ਲੇਖਿਕਾ ਸੁਰਿੰਦਰ ਗੀਤ ਦੀ ਲਿਖੀ ਹੋਈ ਕਿਤਾਬ ਰੰਗਾਂ ਦੀ ਖੇਡ ਚੋਂ ਲਿਖੀ ਕਹਾਣੀ।
ਸਵਾਲਾਂ ’ਚੋਂ ਸਵਾਲ। ਮੈਂ ਚੱਲ ਤਾਂ ਵੜਾਂ ਤੇਰੇ ਨਾਲ, ਪਰ ਉਹਨਾਂ ਦੇ ਘਰੋਂ ਚਾਹ ਨਹੀਂ ਪੀਣੀ। ਮੈਂ ਆਪਣੀ ਦਾਦੀ ਦੇ ਮੂੰਹੋਂ ਇਹ ਸੁਣ ਕੇ ਸਵਾਲ ਕੀਤਾ, ਬੇਜੀ, ਤੁਸੀਂ ਕਿਉਂ ਨਹੀਂ ਪੀਣੀ? ਨਾ ਭਈ, ਮੈਂ ਆਪਣਾ ਧਰਮ ਭ੍ਰਿਸ਼ਟ ਨਹੀਂ ਕਰਨਾ, ਬੇਜੀ ਨੇ ਜਵਾਬ ਦਿੱਤਾ। ਮੇਰੀ ਮਾਂ ਨੇ ਇਸ਼ਾਰੇ ਨਾਲ ਮੈਨੂੰ ਆਪਣੇ ਕੋਲ ਬੁਲਾਇਆ ਤੇ ਕਹਿਣ ਲੱਗੀ, ਆਹ ਤਾਂ ਉਹਨਾਂ ਦਾ ਪਿੰਡ ਖੜ੍ਹਾ ਆ, ਕਾਰ ਤੇਰੇ ਕੋਲ ਆ, ਡਰਾਈਵਰ ਤੇਰੇ ਕੋਲ ਆ, ਚੁੱਪ ਕਰਕੇ ਜਿੱਥੇ ਜਾਣਾ ਹੈ ਜਾ, ਅਗਲਿਆਂ ਦੇ ਘਰੋਂ ਮਾਣ ਨਾਲ ਚਾਹ ਪਾਣੀ ਪੀ ਕੇ ਆਈਂ। ਮਾਂ ਦੇ ਇਹਨਾਂ ਸ਼ਬਦਾਂ ਨੇ ਇੱਕਦਮ ਮੇਰੇ ਅੰਦਰ ਨਵੀਂ ਊਰਜਾ ਭਰ ਦਿੱਤੀ ਤੇ ਮੈਂ ਆਪਣੇ ਆਪ ਵਿੱਚ ਕੁਝ ਸ਼ਰਮਿੰਦਗੀ ਵੀ ਮਹਿਸੂਸ ਕੀਤੀ। ਇਸ ਦੇ ਨਾਲ ਹੀ ਮੈਨੂੰ ਆਪਣੀ ਮਾਂ ਤੇ ਮਾਣ ਵੀ ਮਹਿਸੂਸ ਹੋਇਆ। ਅਨਪੜ੍ਹ ਸੀ ਮੇਰੀ ਮਾਂ, ਪਰ ਉਸ ਦੀ ਸੋਚ ਨਰੋਈ ਸੀ। ਉਸ ਦੀ ਸੋਚ ਕਿਸੇ ਪਰਬਤ 'ਚੋਂ ਫੁੱਟਦੇ ਝਰਨੇ ਦੇ ਨਿਰਮਲ ਪਾਣੀ ਵਰਗੀ ਨਿਰਮਲ ਸੀ। ਅੱਜਕੱਲ੍ਹ ਲੋਕਾਂ ਦੇ ਪਤਾ ਨਹੀਂ ਕਿਹੋ ਜਿਹੇ ਧਰਮ ਆ, ਜਿਹੜੇ ਮਾੜੀ ਜਿਹੀ ਗੱਲ ਤੋਂ ਭ੍ਰਿਸ਼ਟ ਹੋ ਜਾਂਦੇ ਆ। ਧਰਮ ਭ੍ਰਿਸ਼ਟ ਹੋਣ ਵਾਲੀ ਚੀਜ਼ ਨਹੀਂ। ਬੇਜੀ, ਤੁਹਾਡਾ ਧਰਮ ਧਰਮ ਨਹੀਂ, ਕੁਝ ਹੋਰ ਹੋਣਾ ਹੈ। ਆਪਣੀ ਰਜਾਈ 'ਚ ਘੁੱਟ ਕੇ ਲਪੇਟ ਕੇ ਰੱਖੋ ਆਪਣਾ ਧਰਮ। ਬਰਾਂਡੇ 'ਚ ਰਜਾਈ 'ਚ ਬੈਠੀ ਬੇਜੀ ਨੂੰ ਮੈਂ ਆਖਿਆ ਤੇ ਬੁੜਬੁੜ ਕਰਦੀ ਅੰਦਰਲੇ ਕਮਰੇ 'ਚ ਜਾ ਕੱਪੜੇ ਬਦਲਣ ਲੱਗ ਪਈ। ਗੱਲ ਉਹਨਾਂ ਦਿਨਾਂ ਦੀ ਹੈ ਜਦੋਂ ਮੈਂ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਹਜ਼ੂਰੀ ਰਾਗੀ ਭਾਈ ਗੁਰਮੇਲ ਸਿੰਘ ਦੇ ਰਾਗੀ ਜਥੇ ਦਾ ਕੀਰਤਨ ਬੜੇ ਸਤਿਕਾਰ ਅਤੇ ਸ਼ਰਧਾ ਨਾਲ ਸੁਣਦੀ ਸੀ। ਉਹਨਾਂ ਦੇ ਰਸ ਭਿੰਨੇ ਕੀਰਤਨ ਦੀ ਮੈਨੂੰ ਜਿੱਥੋਂ ਕਿੱਥੋਂ ਵੀ ਟੇਪ ਮਿਲਦੀ, ਮੈਂ ਖਰੀਦ ਲੈਂਦੀ ਜਾਂ ਕਿਸੇ ਤੋਂ ਮੰਗ ਕੇ ਕਾਪੀ ਕਰ ਲੈਂਦੀ। ਮੈਨੂੰ ਭਾਈ ਗੁਰਮੇਲ ਸਿੰਘ ਅਤੇ ਉਹਨਾਂ ਦੇ ਜਥੇ ਬਾਰੇ ਕੁਝ ਵੀ ਪਤਾ ਨਹੀਂ ਸੀ। ਸਵੇਰੇ ਉੱਠ ਕੇ ਟੇਪ ਲਾ ਲੈਂਦੀ, ਉੱਠਦੀ ਬਹਿੰਦੀ ਉਹਨਾਂ ਦਾ ਗਾਇਨ ਕੀਤਾ ਕੀਰਤਨ ਸੁਣਦੀ। ਮੈਨੂੰ ਇਉਂ ਮਹਿਸੂਸ ਹੁੰਦਾ ਜਿਵੇਂ ਉਹਨਾਂ ਦੀ ਆਵਾਜ਼ ਦਰਬਾਰ ਸਾਹਿਬ ਦੇ ਪਵਿੱਤਰ ਸਰੋਵਰ ਦੇ ਜਲ ਚੋਂ ਦੀ ਹੋ ਕੇ ਮੇਰੇ ਕੰਨਾਂ ਤੱਕ ਪੁੱਜਦੀ ਹੈ। ਸਰੋਵਰ ਦੇ ਜਲ ਚੋਂ ਉੱਠਦੀਆਂ ਤਰੰਗਾਂ ਦੀ ਆਵਾਜ਼ ਮੈਂ ਮਹਿਸੂਸ ਕਰਦੀ ਸਾਂ। ਕੁਝ ਟੇਪਾਂ ਮੇਰੀ ਕਾਰ 'ਚ ਹੁੰਦੀਆਂ ਤੇ ਉਹਨਾਂ ਤੋਂ ਵੱਧ ਮੇਰੇ ਦਫ਼ਤਰ ਮੇਰੇ ਟੇਬਲ ਤੇ ਪਈਆਂ ਹੁੰਦੀਆਂ। ਦਫ਼ਤਰ ਵਿੱਚ ਵੀ ਮੈਂ ਛੋਟਾ ਜਿਹਾ ਟੇਪ ਰਿਕਾਰਡਰ ਰੱਖਿਆ ਹੋਇਆ ਸੀ। ਵੇਲੇ-ਵੇਲੇ ਉਸ ਨਾਲ ਕੰਨ ਨੂੰ ਲਾਉਣ ਵਾਲੀ ਤਾਰ ਲਾ ਕੇ ਮੈਂ ਕੀਰਤਨ ਦਾ ਆਨੰਦ ਮਾਣਦੀ ਰਹਿੰਦੀ। ਤੇ ਫਿਰ ਇੱਕ ਦਿਨ ਮੈਂ ਸੁਣਿਆ ਕਿ ਭਾਈ ਗੁਰਮੇਲ ਸਿੰਘ ਹੋਰਾਂ ਦਾ ਜਥਾ ਕੈਲਗਰੀ ਗੁਰਦੁਆਰਾ ਆਇਆ ਹੋਇਆ ਹੈ। ਕਿਸੇ ਤੋਂ ਇਹ ਵੀ ਪਤਾ ਲੱਗਾ ਕਿ ਭਾਈ ਗੁਰਮੇਲ ਸਿੰਘ ਦਾ ਪਿੰਡ ਬੌਡੇ ਆ। ਉਹਨਾਂ ਦਾ ਘਰ ਪਿੰਡ ਦੇ ਵਿਹੜੇ 'ਚ ਹੀ ਬਿਲਕੁਲ ਬਾਹਰਲੇ ਪਾਸੇ ਨੂੰ ਆ। ਉਹਨਾਂ ਨੂੰ ਇੱਕ ਅੱਖ ਤੋਂ ਹੀ ਦਿਖਾਈ ਦਿੰਦਾ ਹੈ। ਬੌਡੇ ਪਿੰਡ ਜਮਾਂ ਹੀ ਮੇਰੇ ਪਿੰਡ ਨਾਲ ਸੀ, ਮਸਾਂ 4-5 ਮੀਲ। ਭਾਈ ਗੁਰਮੇਲ ਸਿੰਘ ਦਾ ਮੇਰੇ ਪਿੰਡ ਦਾ ਹੋਣਾ ਮੇਰੇ ਲਈ ਬਹੁਤ ਵੱਡੀ ਗੱਲ ਸੀ। ਉਹਨਾਂ ਦਾ ਕੀਰਤਨ ਸੁਣਨ ਅਤੇ ਉਹਨਾਂ ਨਾਲ ਗੱਲਬਾਤ ਕਰਨ ਦੇ ਚਾਅ ਨਾਲ ਨੱਕੋ ਨੱਕ ਭਰੀ ਮੈਂ ਗੁਰਦੁਆਰੇ ਪੁੱਜ ਗਈ। ਜਿਸ ਆਦਮੀ ਨੂੰ ਮੈਂ ਕੇਵਲ ਟੇਪਾਂ ਰਾਹੀਂ ਹੀ ਸੁਣਦੀ ਆਈ ਸਾਂ, ਉਸ ਨੂੰ ਸਟੇਜ ਦੇ ਬਿਲਕੁਲ ਨਜ਼ਦੀਕ ਬੈਠ ਕੇ ਸੁਣਨ ਦਾ ਆਨੰਦ ਹੀ ਕੁਝ ਹੋਰ ਸੀ। ਗੁਰਬਾਣੀ ਦੀ ਹਰ ਤੁਕ ਮੇਰੀ ਰੂਹ ਦੇ ਧੁਰ ਤੱਕ ਉਤਰ ਰਹੀ ਸੀ। ਚਾਹੁੰਦੀ ਸਾਂ ਕਿ ਉਹ ਕੀਰਤਨ ਕਰਦੇ ਰਹਿਣ ਤੇ ਮੈਂ ਸੁਣਦੀ ਰਵਾਂ। ਉਹਨਾਂ ਨੇ ਪੂਰਾ 1 ਘੰਟਾ ਕੀਰਤਨ ਕੀਤਾ। ਸਮਾਪਤੀ ਤੋਂ ਬਾਅਦ ਉਹ ਸਿੱਧੇ ਆਪਣੇ ਕਮਰੇ ਵੱਲ ਨੂੰ ਗੁਰਦੁਆਰੇ ਦੀ ਬੇਸਮੈਂਟ 'ਚ ਉਤਰ ਗਏ। ਮੈਂ ਵੀ ਭੀੜ ਨੂੰ ਚੀਰਦੀ ਹੋਈ ਉਹਨਾਂ ਦੇ ਪਿੱਛੇ-ਪਿੱਛੇ ਕਮਰੇ 'ਚ ਬਿਲਕੁਲ ਨਜ਼ਦੀਕ ਜਾ ਖਲੋਤੀ। ਵੀਰ ਜੀ, ਮੇਰਾ ਪਿੰਡ ਰਾਉਕੇ ਹੈ, ਤੁਹਾਡੇ ਪਿੰਡ ਦੇ ਨਾਲ ਵਾਲੇ ਰਾਉਕੇ। ਮੈਂ ਲੰਬੇ ਸਮੇਂ ਤੋਂ ਤੁਹਾਡਾ ਕੀਰਤਨ ਸੁਣਦੀ ਆ ਰਹੀ ਹਾਂ। ਬਹੁਤ ਚੰਗਾ ਲੱਗਦਾ ਹੈ। ਅੱਜ ਕਿਸਮਤ ਨਾਲ ਤੁਹਾਡੇ ਸਾਹਮਣੇ ਬਹਿ ਕੇ ਤੁਹਾਨੂੰ ਸੁਣਿਆ ਹੈ। ਇਹ ਕਹਿੰਦਿਆਂ ਕਹਿੰਦਿਆਂ ਭਾਵੁਕਤਾ ਵਸ਼ ਪੈ ਮੇਰੀਆਂ ਅੱਖਾਂ ਭਰ ਆਈਆਂ।
ਭਾਈ ਗੁਰਮੇਲ ਸਿੰਘ ਹੋਰੀਂ ਆਪਣੇ ਆਲੇ-ਦੁਆਲੇ ਦੀ ਭੀੜ ਤੋਂ ਮੁਆਫੀ ਮੰਗ ਕੇ ਮੇਰੇ ਨਾਲ ਗੱਲ ਕਰਨ ਲੱਗ ਪਏ। ਬੀਬੀ, ਬਹੁਤ ਚੰਗਾ ਲੱਗ ਰਿਹਾ ਹੈ ਤੁਹਾਨੂੰ ਮਿਲ ਕੇ। ਆਪਣੀ ਤਾਂ ਜੂਹ ਸਾਂਝੀ ਆ, ਕਿਹੜੇ ਘਰਾਂ 'ਚੋਂ ਹੋ ਤੁਸੀਂ? ਮੈਂ ਆਪਣੇ ਬਾਰੇ ਬਹੁਤ ਹੀ ਸੰਖੇਪ ਜਿਹੀ ਜਾਣਕਾਰੀ ਦਿੱਤੀ। ਉਹਨਾਂ ਨਾਲ ਕੀਰਤਨ ਗਾਇਨ ਬਾਰੇ ਜ਼ਿਆਦਾ ਗੱਲ ਕਰਨੀ ਚਾਹੁੰਦੀ ਸਾਂ, ਪਰ ਉਹਨਾਂ ਦੁਆਲੇ ਭੀੜ ਬਹੁਤ ਸੀ। ਹਰ ਕੋਈ ਉਹਨਾਂ ਦੇ ਜਸ ਸਦਕਾ ਦੀਵਾਨਾ ਸੀ, ਸੋ ਜ਼ਿਆਦਾ ਗੱਲ ਕਰਨਾ ਸੰਭਵ ਨਾ ਹੋ ਸਕਿਆ। ਉਸੇ ਸ਼ਾਮ ਮੈਂ ਤੇ ਮੇਰਾ ਘਰ ਵਾਲਾ ਉਹਨਾਂ ਕੋਲ ਗੁਰਦੁਆਰੇ ਚਲੇ ਗਏ। ਉਸ ਸਮੇਂ ਉਹਨਾਂ ਦੇ ਕਮਰੇ 'ਚ ਬਹੁਤੀ ਭੀੜ ਨਹੀਂ ਸੀ। ਵੀਰ ਜੀ, ਤੁਸੀਂ ਸਾਡੇ ਘਰ ਆਵੋ, ਜਿੰਨੇ ਦਿਨ ਇੱਥੇ ਰਹਿਣਾ ਹੈ ਸਾਡੇ ਘਰ ਹੀ ਰਹੋ, ਮੈਂ ਬੜੇ ਪਿਆਰ ਨਾਲ ਆਖਿਆ। ਬੜੀ ਨਿਮਰਤਾ ਤੇ ਅਪਣੱਤ ਭਰੇ ਲਹਿਜੇ ਨਾਲ ਉਹਨਾਂ ਨੇ ਮੇਰੀ ਬੇਨਤੀ ਨੂੰ ਸਵੀਕਾਰ ਕੀਤਾ ਤੇ ਇਸ ਤੋਂ ਪਿੱਛੋਂ ਉਹ ਪੂਰੇ 2 ਦਿਨ ਸਾਡੇ ਘਰ ਰਹੇ। ਪੂਰਾ ਸਮਾਂ ਗੁਰਬਾਣੀ ਗਾਇਨ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ, ਉਹਨਾਂ ਦੇ ਹਾਰਮੋਨੀਅਮ ਖੁੱਲ੍ਹੇ ਹੀ ਰਹਿੰਦੇ, ਕਦੇ ਕਿਸੇ ਰਾਗ ਦੀ ਗੱਲ ਹੋ ਜਾਂਦੀ ਤੇ ਕਦੇ ਕਿਸੇ ਰਾਗ ਦੀ। ਉਹ ਆਪ ਵੀ ਆਪਣੇ ਜਥੇ ਦੇ ਬਾਕੀ ਦੋ ਮੈਂਬਰਾਂ ਨਾਲ ਮਿਲ ਨਵੀਆਂ-ਨਵੀਆਂ ਬੰਦਿਸ਼ਾਂ ਬਣਾਉਂਦੇ ਰਹਿੰਦੇ। ਗੱਲ ਇਹ ਕਿ ਸਾਡਾ ਘਰ ਗੁਰਬਾਣੀ ਸੰਗੀਤ ਨਾਲ ਭਰਿਆ-ਭਰਿਆ ਲੱਗਦਾ। ਮੈਨੂੰ ਕਈ ਵਾਰ ਮਹਿਸੂਸ ਹੁੰਦਾ ਜਿਵੇਂ ਕੰਧਾਂ ਵੀ ਕੀਰਤਨ ਕਰ ਰਹੀਆਂ ਹੋਣ। ਇੱਕ ਦਿਨ ਸ਼ਾਮ ਨੂੰ ਗੱਲਾਂ ਕਰਦਿਆਂ-ਕਰਦਿਆਂ ਭਾਈ ਗੁਰਮੇਲ ਸਿੰਘ ਹੋਰਾਂ ਨੇ ਗੱਲ ਸੁਣਾਈ ਕਿ ਕਿੰਨੀ ਮੁਸ਼ਕਿਲ ਨਾਲ ਉਹਨਾਂ ਨੂੰ ਦਰਬਾਰ ਸਾਹਿਬ ਵਿੱਚ ਕੀਰਤਨ ਕਰਨ ਦੀ ਸੇਵਾ ਮਿਲੀ। ਉਹਨਾਂ ਨੇ ਬੜੇ ਭਾਵੁਕ ਜਿਹੇ ਹੋ ਕੇ ਕਿਹਾ, ਮੇਰੀ ਜਾਤ ਤੇ ਮੇਰੀ ਸ਼ਕਲ ਦੋਨੇ ਮੇਰੇ ਰਾਹ 'ਚ ਅੜਿੱਕਾ ਬਣੇ ਰਹੇ। ਕਿਸੇ ਨੇ ਮੇਰੀ ਜਾਤ ਕਰਕੇ ਤੇ ਕਿਸੇ ਨੇ ਮੇਰੀ ਸ਼ਕਲ ਦੇਖ ਕੇ ਨਾਂਹ ਕਰ ਦੇਣੀ। ਇੱਥੋਂ ਤੱਕ ਕਹਿ ਦਿੰਦੇ ਸਨ ਕਿ ਇਹ ਤਾਂ ਸਟੇਜ ਤੇ ਬੈਠਾ ਹੀ ਨਹੀਂ ਸਜਣਾ। ਕੁਝ ਦਿਨ ਬਾਅਦ ਉਹਨਾਂ ਦਾ ਜਥਾ ਵੈਨਕੂਵਰ ਚਲਾ ਗਿਆ। ਉਹਨਾਂ ਦਿਨਾਂ 'ਚ ਹੀ ਮੇਰਾ ਪਿੰਡ ਆਉਣ ਦਾ ਪ੍ਰੋਗਰਾਮ ਉਲੀਕਿਆ ਹੋਇਆ ਸੀ। ਇਸ ਲਈ ਗੁਰਮੇਲ ਸਿੰਘ ਹੋਰਾਂ ਨੇ ਵੈਨਕੂਵਰ ਰਵਾਨਾ ਹੋਣ ਤੋਂ ਪਹਿਲਾਂ ਪਿੰਡ ਆਪਣੀ ਪਤਨੀ ਨੂੰ ਦੇਣ ਲਈ ਕੁਝ ਪੈਸੇ ਮੈਨੂੰ ਫੜਾ ਦਿੱਤੇ ਤੇ ਤਾਕੀਦ ਕੀਤੀ ਕਿ ਪਿੰਡ ਪਹੁੰਚ ਕੇ ਜਿੰਨੀ ਛੇਤੀ ਹੋ ਸਕੇ ਇਹ ਪੈਸੇ ਦੇ ਆਵਾਂ। ਪਿੰਡ ਵੜਸਾਰ ਡਰਾਈਵਰ ਨੇ ਉਹਨਾਂ ਦਾ ਘਰ ਪੁੱਛਿਆ। ਦੱਸਿਆ ਗਿਆ ਕਿ ਮਜ਼੍ਹਬੀਆਂ ਦਾ ਵਿਹੜਾ ਉਸ ਪਾਸੇ ਹੈ। ਨਾ ਹੋਇਆਂ ਵਰਗੇ ਗੇਟ ਦੇ ਨਾਲ ਇੱਕ ਬੈਠਕ ਸੀ, ਜਿਸ ਦੀਆਂ ਇੱਟਾਂ ਟੀਪ ਤੇ ਪਲਸਤਰ ਦੀ ਚਿਰਾਂ ਦੀ ਉਡੀਕ ਕਰਦੀਆਂ ਜਾਪਦੀਆਂ ਸਨ। ਬੈਠਕ ਦਾ ਇੱਕ ਬੂਹਾ ਬਾਹਰ ਬੀਲੀ ਵੱਲ ਨੂੰ ਖੁੱਲ੍ਹਦਾ ਸੀ, ਜਿਹੜਾ ਬੂਹਾ ਵਿਹੜੇ ਵੱਲ ਨੂੰ ਖੁੱਲ੍ਹਦਾ ਸੀ ਉਸ ਨੂੰ ਹਲੇ ਤਖਤੇ ਨਹੀਂ ਸਨ ਲੱਗੇ। ਇਸ ਗੱਲ ਦਾ ਪਤਾ ਮੈਨੂੰ ਅੰਦਰ ਜਾ ਕੇ ਲੱਗਿਆ। ਭਾਈ ਗੁਰਮੇਲ ਸਿੰਘ ਹੋਰਾਂ ਦੀ ਪਤਨੀ ਨੇ ਬੀਲੀ ਵੱਲ ਨੂੰ ਖੁੱਲ੍ਹਦਾ ਬੂਹਾ ਖੋਲ੍ਹ ਕੇ ਮੈਨੂੰ ਅੰਦਰ ਬਿਠਾਇਆ। ਬੈਠਕ ਦੀਆਂ ਕੇਵਲ ਕੰਧਾਂ ਪੱਕੀਆਂ ਸਨ, ਫਰਸ਼ ਹਲੇ ਕੱਚੀ ਸੀ। ਸਾਫ਼ ਸੁਥਰੀ ਇਸ ਬੈਠਕ ਦੀ ਸਜਾਵਟ ਵਾਣ ਦਾ ਇੱਕ ਮੰਜਾ ਸੀ, ਜਿਸ ਉੱਪਰ ਸਚਿਆਰੇ ਹੱਥਾਂ ਨਾਲ ਚਿੱਟੇ ਰੰਗ ਦੀ ਦਸੂਤੀ ਦੀ ਫੁੱਲ ਬੂਟੇ ਪਾ ਕੇ ਕੱਢੀ ਚਾਦਰ ਵਿਛਾਈ ਹੋਈ ਸੀ। ਭਾਈ ਗੁਰਮੇਲ ਸਿੰਘ ਦੀ ਸਿੰਘਣੀ ਨੇ ਪਹਿਲਾਂ ਮੇਰਾ ਤੇ ਮੇਰੇ ਪਰਿਵਾਰ ਦਾ ਹਾਲ-ਚਾਲ ਪੁੱਛਿਆ ਤੇ ਫਿਰ ਬੜੇ ਪਿਆਰ ਭਰੇ ਲਹਿਜੇ ਨਾਲ ਆਪਣੇ ਪਤੀ ਦੀ ਸੁੱਖ ਸਾਂਦ ਪੁੱਛੀ। ਉਸ ਦੇ ਲਹਿਜੇ ਵਿੱਚ ਲੋਹੜੇ ਦਾ ਸਤਿਕਾਰ ਅਤੇ ਸਲੀਕਾ ਸੀ। ਉਸ ਦੇ ਲੱਕ ਛੁਪਾਉਣ ਤੇ ਵੀ ਅੱਖਾਂ 'ਚ ਭਰਿਆ ਪਾਣੀ ਮੇਰੇ ਤੋਂ ਛੁਪ ਨਹੀਂ ਸਕਿਆ। ਅਜੇ ਮੈਂ ਚਾਹ ਪੀ ਕੇ ਖਾਲੀ ਕੱਪ ਰੱਖਿਆ ਹੀ ਸੀ ਕਿ ਕਮਰੇ 'ਚ ਇੱਕ ਬਹੁਤ ਹੀ ਮਾੜਚੂ ਜਿਹਾ ਬਜ਼ੁਰਗ ਸੋਟੀ ਦੇ ਸਹਾਰੇ ਤੁਰਦਾ-ਤੁਰਦਾ ਅੰਦਰ ਆਇਆ। ਭਾਈ ਗੁਰਮੇਲ ਸਿੰਘ ਹੋਰਾਂ ਦੀ ਪਤਨੀ ਨੇ ਦੱਸਿਆ ਕਿ ਇਹ ਸਾਡੇ ਬਾਪੂ ਜੀ ਹਨ ਤੇ ਬੇਜੀ ਕਿਤੇ ਗਏ ਹੋਏ ਨੇ। ਮੈਂ ਬਾਪੂ ਜੀ ਦੇ ਸਤਿਕਾਰ 'ਚ ਉੱਠ ਕੇ ਖੜ੍ਹੀ ਹੋਈ ਤੇ ਉਹਨਾਂ ਵੱਲ ਕੁਝ ਅੱਗੇ ਵਧੀ। ਉਹਨਾਂ ਨੇ ਕੰਧ ਦਾ ਢਾਸਣਾ ਲਾਇਆ ਤੇ ਦੋਨਾਂ ਹੱਥਾਂ ਨਾਲ ਮੇਰਾ ਸਿਰ ਪਲੋਸਿਆ।
ਕਮਜ਼ੋਰੀ ਕਾਰਨ ਜਾਂ ਬੁਢਾਪੇ ਕਾਰਨ ਉਹਨਾਂ ਦੇ ਹੱਥ ਕੰਬ ਰਹੇ ਸਨ। ਸਿਰ ਪਲੋਸ ਕੇ ਉਹਨਾਂ ਨੇ ਆਪਣਾ ਕੰਬਦਾ ਇੱਕ ਹੱਥ ਮੇਰੀ ਪਿੱਠ ਤੇ ਇਸ ਤਰ੍ਹਾਂ ਫੇਰਿਆ ਕਿ ਉਹਨਾਂ ਦੀ ਛੋਹ 'ਚੋਂ ਮੈਨੂੰ ਆਪਣੇ ਬਾਬੇ ਦੇ ਹੱਥਾਂ ਦੀ ਛੋਹ ਯਾਦ ਆ ਗਈ। ਪਤਾ ਨਹੀਂ ਕਦੋਂ ਤੇ ਕਿਵੇਂ ਮੇਰੀਆਂ ਬਾਹਾਂ ਉਹਨਾਂ ਦੁਆਲੇ ਲਿਪਟ ਗਈਆਂ। ਉਹਨਾਂ ਦੇ ਰੋਮ-ਰੋਮ 'ਚੋਂ ਅਸੀਸਾਂ ਦੇ ਝਰਨੇ ਫੁੱਟ ਰਹੇ ਸਨ। ਬਹੁਮੁੱਲੀਆਂ ਅਸੀਸਾਂ ਨਾਲ ਮਾਲਾ ਮਾਲ ਹੋਈ ਮੈਂ ਆਪਣੇ ਪਿੰਡ ਆ ਗਈ। ਮੈਂ ਚੁੱਲ੍ਹੇ ਮੂਹਰੇ ਬੈਠੀ ਆਪਣੀ ਮਾਂ ਨੂੰ ਅਸੀਸਾਂ ਬਾਰੇ ਦੱਸ ਹੀ ਰਹੀ ਸਾਂ ਕਿ ਬੇਜੀ ਵਿੱਚੇ ਹੀ ਬੋਲ ਪਈ, "ਪੁੱਤ, ਗਰੀਬ ਪੱਲੇ ਕੁਝ ਹੋਰ ਹੋਵੇ ਨਾ ਹੋਵੇ, ਅਸੀਸ ਜ਼ਰੂਰ ਹੁੰਦੀ ਹੈ।" ਮੈਂ ਆਪਣਾ ਹਾਸਾ ਰੋਕ ਕੇ ਬੇਜੀ ਦੇ ਕੋਲ ਹੋ ਕੇ ਆਖਿਆ, "ਬੇਜੀ, ਦੇਖਣਾ ਕਿਤੇ ਉਹਨਾਂ ਦੀਆਂ ਅਸੀਸਾਂ ਨਾਲ ਮੇਰਾ ਧਰਮ ਤਾਂ ਨਹੀਂ ਭ੍ਰਿਸ਼ਟ ਹੋ ਗਿਆ?" "ਲੈ ਦੱਸ, ਕਿਤੇ ਕਿਸੇ ਦੀ ਅਸੀਸ ਨਾਲ ਧਰਮ ਭ੍ਰਿਸ਼ਟ ਹੁੰਦਾ ਹੈ? ਕਮਲੀਆਂ ਗੱਲਾਂ ਹੀ ਕਰਦੀ ਰਹਿੰਦੀ ਆਂ," ਬੀਜੀ ਨੇ ਸਮਝਾਉਣ ਦੇ ਲਹਿਜੇ ਨਾਲ ਕਿਹਾ।